ਮੈਂ ਬੈਠਾ ਸੋਚ ਰਿਹਾ ਸੀ ਕਿ ਸਾਰੇ ਜਾਣੇ ਨਵੇਂ ਸਾਲ ਦੀਆਂ ਵਧਾਈਆਂ ਦੇ ਵਿੱਚ ਮਸਰੂਫ ਹਨ, ਪਰ ਮੇਰੇ ਜ਼ਿਹਨ 'ਚ ਇੱਕ ਫੁਰਨਾ ਬਾਰ-ਬਾਰ ਆਉਂਦਾ ਹੈ ਕਿ ਨਵੇਂ ਸਾਲ ਦੀ ਕਿਸ ਗੱਲ ਦੀ ਵਧਾਈ ਅਸੀਂ ਦਿੰਦੇ ਹਾਂ। ਸ਼ਾਇਦ 2024 ਜਾ ਰਿਹਾ ਹੈ ਸਾਡੀ ਜ਼ਿੰਦਗੀ ਦੇ ਵਿੱਚੋਂ ਤੇ ਦੁਬਾਰਾ ਇਸ ਨੇ ਨਹੀਂ ਆਉਣਾ, ਤੇ 2025 ਦਾ ਸਮਾਂ ਆਗਮਨ ਤੇ ਆ ਰਿਹਾ ਹੈ ਤੇ ਇਹ 2025 ਦਾ ਆਗਮਨ ਵੀ ਦੁਬਾਰਾ ਸਾਡੀ ਜ਼ਿੰਦਗੀ 'ਚ ਨਹੀਂ ਆਉਣਾ। ਇਸ ਕਰਕੇ ਸ਼ਾਇਦ ਅਸੀਂ ਨਵੇਂ ਸਾਲ ਦੀਆਂ ਵਧਾਈਆਂ ਇੱਕ ਦੂਸਰੇ ਨੂੰ ਦਿੰਦੇ ਜਾਂ ਲੈਂਦੇ ਹਾਂ। ਖੈਰ, ਮੇਰੀ ਮਨਸ਼ਾ ਇਸ ਤੇ ਕੁਝ ਹੋਰ ਹੈ। ਮੇਰੀ ਤੁੱਛ ਬੁੱਧੀ ਅਨੁਸਾਰ ਮੈਨੂੰ ਇਸ ਤਰ੍ਹਾਂ ਲੱਗਾ, ਇਸ ਦਾ ਫਰਕ ਸਿਰਫ ਉਹਨਾਂ ਨੂੰ ਪੈਂਦਾ ਹੈ ਜਿਹੜੇ ਜੀ ਰਹੇ ਹਨ, ਜਿਨ੍ਹਾਂ ਦੇ ਸਵਾਸ ਚੱਲ ਰਹੇ ਹਨ। ਵਧਾਈਆਂ ਵੀ ਤਾਂ ਉਹਨਾਂ ਨੂੰ ਹੀ ਦਿੱਤੀਆਂ ਲਈਆਂ ਜਾਂਦੀਆਂ ਹਨ। ਕਈ ਐਸੇ ਵੀ ਹੋਣਗੇ ਵਿਚਾਰੇ ਜਿਨ੍ਹਾਂ ਨੇ 2024 ਚੜ੍ਹਦਾ ਤਾਂ ਦੇਖਿਆ, ਪਰ 2024 ਸਮਾਪਤ ਹੁੰਦਾ ਜਾਂ 2025 ਨੂੰ ਜੀ ਆਇਆਂ ਕਹਿਣਾ ਉਹਨਾਂ ਦੇ ਕਰਮਾਂ ਵਿੱਚ ਨਸੀਬ ਨਹੀਂ ਹੋ ਸਕਿਆ। ਵਧਾਈਆਂ ਜੀਂਦਿਆਂ ਦੀਆਂ ਹੀ ਹਨ ਤੇ ਜੀਂਦਿਆਂ ਨੂੰ ਹੀ ਵਧਾਈਆਂ ਦਿੱਤੀਆਂ ਜਾਂਦੀਆਂ ਹਨ। ਮਰਿਆਂ ਨੂੰ ਕੋਈ ਵਧਾਈ ਨਹੀਂ ਦਿੰਦਾ। ਨਵਾਂ ਸਾਲ ਹੈ, ਪਰ ਗੁਰਮੁਖੋ, ਥੋੜ੍ਹੀ ਜਿਹੀ ਸੋਝੀ ਨੂੰ ਡੂੰਘਾਈ ਵਾਲੇ ਪਾਸੇ ਲੈ ਕੇ ਜਾਈਏ। ਹਰ ਦਿਨ ਨਵਾਂ ਹੈ, ਹਰ ਦਿਨ ਨਵਾਂ ਸੂਰਜ ਚੜ੍ਹਦਾ ਹੈ, ਹਰ ਦਿਨ ਨਵੀਂ ਰਾਤ ਉਜਾਗਰ ਹੁੰਦੀ ਹੈ, ਹਰ ਘੜੀ ਨਵੀਂ ਹੈ, ਹਰ ਪਲ ਨਵਾਂ ਹੈ, ਹਰ ਸਮਾਂ ਨਵਾਂ ਹੈ, ਹਰ ਸਵਾਸ ਨਵਾਂ ਹੈ। ਤੇ ਇਹ ਵਧਾਈਆਂ ਵੀ ਸਵਾਸਾਂ ਕਰਕੇ ਹੈ, ਜਿਸ ਨੂੰ ਸਵਾਸ ਆ ਰਹੇ ਹਨ। ਤੇ ਹਰ ਸਵਾਸ ਇੱਕ ਦਮ ਦਾ ਰੂਪ ਹੈ ਤੇ ਸਾਡੀ ਮੋਹਲਤ ਵੀ ਇੰਨੀ ਕੁ ਹੈ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੌਤ ਨਾ ਜਾਣਾ। ਇਹਨਾਂ ਦਮਾਂ ਕਰਕੇ ਹੀ ਇਹ ਵਧਾਈਆਂ ਨੇ, ਇਹਨਾਂ ਦਮਾਂ ਕਰਕੇ ਹੀ ਘੜੀਆਂ ਨੇ, ਇਹਨਾਂ ਸਵਾਸਾਂ ਕਰਕੇ ਹੀ ਦਿਨ ਹੈ, ਇਹਨਾਂ ਸਵਾਸਾਂ ਕਰਕੇ ਹੀ ਰਾਤ ਹੈ, ਇਹਨਾਂ ਸਵਾਸਾਂ ਕਰਕੇ ਹੀ ਰਿਸ਼ਤੇ ਨੇ, ਇਹਨਾਂ ਸਵਾਸਾਂ ਕਰਕੇ ਹੀ ਸਮਾਂ ਹੈ, ਹਫ਼ਤੇ ਨੇ, ਮਹੀਨੇ ਨੇ, ਸਾਲ ਨੇ ਤੇ ਨਵਾਂ ਸਾਲ ਹੈ। ਇਸ ਕਰਕੇ ਵਧਾਈ ਹੈ ਸਵਾਸਾਂ ਦੀ, ਹਰ ਇੱਕ ਸਵਾਸ ਦੀ ਵਧਾਈ। ਜਿਸ ਤਰ੍ਹਾਂ ਪੁਰਾਣਾ ਸਾਲ ਦੁਬਾਰਾ ਨਹੀਂ ਆ ਸਕਦਾ, ਨਵਾਂ ਆਉਂਦਾ, ਉਸੇ ਤਰੀਕੇ ਨਾਲ ਪੁਰਾਣਾ ਸਵਾਸ ਚਲਾ ਜਾਂਦਾ ਤੇ ਨਵਾਂ ਫਿਰ ਆਉਂਦਾ। ਹਰ ਸਵਾਸ ਦੀ ਵਧਾਈ। ਇਹਨਾਂ ਸਵਾਸਾਂ ਨੂੰ ਜਿਸ ਨੇ ਬਖਸ਼ਿਸ਼ ਕੀਤਾ, ਉਸ ਦਾ ਸ਼ੁਕਰਾਨਾ। ਇਹ ਵਧਾਈ ਦਾ ਅਸਲ ਪਾਤਰ ਉਹੀ ਹੈ ਜਿਹੜਾ ਸਵਾਸ ਸਵਾਸ ਉਸ ਦਾ ਸ਼ੁਕਰਾਨਾ ਕਰੇ। ਸੱਚ ਜਾਣਿਓ, ਅੱਜ ਤੱਕ ਜਿੰਨੇ ਵੀ ਨਵੇਂ ਸਾਲ ਹੰਢਾਏ, ਤੇ ਗੁਰੂ ਦੀ ਬਖਸ਼ਿਸ਼ ਨਾਲ ਜਿੰਨੇ ਵੀ ਹੰਢਾ ਸਕਾਂਗੇ, ਉਹ ਇੰਨਾ ਗੁਰੂ ਦੀ ਕਿਰਪਾ ਸਵਾਸਾਂ ਸਦਕੇ ਹੀ, ਇਹਨਾਂ ਦਮਾਂ ਸਦਕੇ ਹੀ। ਦਮ ਹੈ ਤੇ ਹਰ ਸਵਾਸ ਨਵਾਂ ਹੈ, ਹਰ ਜੀਵਨ ਨਵਾਂ ਹੈ, ਹਰ ਸਾਲ ਨਵਾਂ ਹੈ। ਜੇ ਸਵਾਸ ਨਹੀਂ ਤੇ ਫਿਰ ਕੁਝ ਵੀ ਨਹੀਂ। ਸੋ ਆਪ ਜੀ ਨੂੰ ਹਰ ਸਵਾਸ ਸਵਾਸ ਦੀ ਵਧਾਈ। ਇਹਨਾਂ ਹਰ ਇੱਕ ਸਵਾਸਾਂ ਨੂੰ ਮਾਣਦਿਆਂ ਹੋਇਆਂ, ਮੰਨਦਿਆਂ ਹੋਇਆਂ, ਚੰਗੀ ਸੰਗਤ, ਚੰਗੇ ਫੁਰਨੇ, ਚੰਗੀ ਸਿਹਤ ਆਪ ਵੀ ਅਪਣਾਈਏ ਤੇ ਦੂਜਿਆਂ ਨੂੰ ਵੀ ਅਪਣਾਉਣ ਦੀਆਂ ਵਧਾਈਆਂ ਦਈਏ। ਕੁਝ ਐਸਾ ਕਰੀਏ ਜਿਸ ਨਾਲ ਹਰ ਸਵਾਸ ਸਫਲਾ ਹੋ ਜੇ, ਇਹ ਮਨੁੱਖਾ ਜਨਮ ਸਫਲਾ ਹੋ ਜੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।